ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ। ਬੈੜਾਂ ਤੁਹਾਨੂੰ ਦਿਖਾ ਦਿਆਂਗੇ ਪੰਜ, ਇੱਕ ਤੋਕੜ ਵੱਛੀ ਦਿਖਾਵਾਂਗੇ ਫੁੱਲ ਭਾਅ ਵਾਲੀ ਤੇ ਦੁੱਧ ਵੀ ਚੰਗਾ ਤਿਆਰੀ ਦਾ, ਤੇ ਇੱਕ ਤੋਕੜ ਹੋਰ ਆ, ਉਹਦੇ ਕੋਲੇ ਦੁੱਧ ਥੋੜਾ ਤੇ ਉਹਦਾ ਭਾਅ ਵੀ ਬਾਹਲਾ ਜਾਇਜ਼ ਆ। ਤੇ ਦੋ ਤਾਜ਼ੀਆਂ ਸੂਈਆਂ ਨੇ, ਇੱਕ ਫੁੱਲ ਵੱਡੇ ਕੱਦ ਕਾਠ ਵਾਲੀ ਚਾਰ ਦੰਦ ਵੱਛੀ ਹੈਗੀ ਆ ਗੱਭਣ। ਬਾਕੀ ਗੱਲਬਾਤ ਤੁਹਾਡੀ ਰਾਜੂ ਨਾਲ ਕਰਾ ਦਾਂਗੇ। ਰੇਟ ਆ ਜਿਹੜਾ, ਰੇਟ ਵੀ ਕੋਸ਼ਿਸ਼ ਰਹੂਗੀ ਬਾਈ ਤੋਂ ਵੀ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਈਏ। ਦੋ ਬੈੜਾਂ ਚਾਰ ਚਾਰ ਦੰਦ ਆ ਗਈਆਂ। ਆ ਜਾ ਰਾਜੂ ਫਿਰ। ਹੋਰ ਕਿਵੇਂ ਆ?
ਵਧੀਆ ਵੀਰੇ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਖੁਸ਼ ਬੜਾ ਹੋ ਰਿਹਾ ਯਾਰ।
ਖੁਸ਼ੀ ਰਹੀਦਾ ਬਾਈ, ਖੁਸ਼ੀ ਰਹੀਦਾ ਬਾਈ।
ਖੁਸ਼ੀ ਰਹਿਣਾ ਹੈ? ਠੀਕ ਹੈ ਗੱਲ। ਕਿਹੜੇ ਬੰਨੇ ਕਰੀਏ ਸ਼ੁਰੂ, ਇੱਧਰੋਂ ਕਿ ਉਧਰੋਂ?
ਇੱਧਰ ਹੀ ਕਰ ਲਾ ਬਾਈ, ਇੱਧਰ ਤੋਕੜਾ ਐਂਡ ਤੇ ਦਿਖਾਵਾਂਗੇ ਬਾਈ ਯਾਰ।
ਤੋਕੜਾਂ ਐਂਡ ਤੇ ਦਿਖਾਵਾਂਗੇ, ਤੋਕੜਾਂ ਦਾ ਜਮੀ ਕਰ ਦਾਂਗੇ ਫਿਰ ਕੰਮ, ਮੁਫਤ ਵਾਲਾ ਕੰਮ ਏ।
ਬਸ ਮੁਫਤ ਵਾਲਾ ਕੰਮ ਹੀ ਹੈ।
ਠੀਕ ਹੈ ਗੱਲ। ਆ ਜਾ ਗਰੀ, ਇੱਕ ਨੰਬਰ ਤੇ ਆ ਕਾਲੀ ਵੱਛੀ ਤੇ ਮਾਰ ਕੈਮਰਾ ਪਹਿਲਾਂ, ਇਹਦੇ ਅਡਰ ਦੀ ਮਾਰ ਦੇ। ਸੂਆ ਰਾਜੂ?
ਦੂਜਾ ਵੀਰੇ।
ਸੂਆ ਦੂਜਾ, ਨਾਲ ਬੱਚਾ ਕੀ ਆ?
ਵੱਛੀ ਆ ਵੀਰੇ।
ਆ ਨਾਲ ਵੀ ਵੱਛੀ ਆ ਗਰੀ, ਇਹਦੇ ਵੱਛੀ ਤੇ ਵੀ ਮਾਰ ਕੈਮਰਾ ਓਏ। ਇਹਦੇ ਨਾਲ ਵੀ ਸੱਜਣੋ ਵੱਛੀ ਆ। ਇੱਕ ਜਰਸੀ ਦਿਖਾਵਾਂਗੇ, ਮੇਰਾ ਖਿਆਲ ਆ ਉਹਦੇ ਨਾਲ ਵੀ ਵੱਛੀ ਆ ਨਾ।
ਉਹਦੇ ਨਾਲ ਵੀ ਵੱਛੀ ਆ ਬਾਈ।
ਇਹਦੇ ਨਾਲ ਆ ਗਈ ਬਲੈਕ ਕਲਰ ਦੀ ਜਰਸੀ ਵੱਛੀ, ਤੇ ਆਪ ਆ ਗਈ ਬੈੜ ਕ੍ਰੋਸ ਚ ਥੋੜੀ ਜਿਹੀ ਹੈ ਨਾ।
ਹਾਂ ਵੀਰੇ, ਕ੍ਰਾਸ ਚ ਹੈ।
ਤੋਰ ਖੋਲ ਕੇ ਰਾਜੂ। ਸੂਈ ਕਦੋਂ ਆ?
ਸੂਈ ਕੱਲ ਹੈ ਵੀਰੇ ਇਹ ਸਵੇਰੇ।
ਕੱਲ ਸਵੇਰੇ। ਤੇ ਜੇਰ ਜੱਪਾ ਡਨ ਜਮਾ।
ਓਕੇ ਵੀਰੇ, ਡਨ ਡਨ ਵੀਰੇ, ਆਪਣੀ ਗਾਰੰਟੀ ਹੈਗੀ।
ਠੀਕ ਆ ਗੱਲ। ਤੇ ਕੱਦ ਕਾਠ ਵੀ ਹੈਗਾ ਫੁੱਲ ਵੱਡਾ, ਤੇ ਲੰਬੀ ਲੰਬੀ ਵੀ ਫੁੱਲ ਆ, ਤੇ ਥਣ ਦਾ ਸਾਈਜ਼ ਵੀ ਸੱਜਣੋਂ ਬਹੁਤ ਸੋਹਣਾ ਰੱਖਦੀ ਆ। ਅਡਰ ਵਾਲੇ ਪੱਖ ਤੋਂ ਗੱਲ ਕਰ ਲਈਏ, ਲੈਗ ਸਕੋਰ ਵਾਲੇ ਪੱਖ ਤੋਂ, ਤੇ ਅਡਰ ਐ ਰੱਖਦੇ ਚੜਾਈ ਵਾਲਾ, ਜਿੱਦਾਂ ਨਾ ਬਾਹਰ ਵਾਲੀਆਂ ਜਰਸੀ ਗਾਵਾਂ ਦਾ ਅਡਰ ਹੁੰਦਾ, ਉਦਾਂ ਦਾ ਅਡਰ ਆ। ਤੇ ਬੱਚਾ ਇਹਨੂੰ ਲਾਇਆ ਵਿਆ, ਥਣ ਦੀ ਜੱਜਮੈਂਟ ਕਰ ਲਿਓ, 19 20 ਭਲ ਵੀ ਜ਼ਰੂਰ ਆ ਥੋੜੀ ਜਿਹੀ ਬੱਚੀ ਨੂੰ।
ਭਲਾ ਹੈਗੀਆਂ ਬਾਈ, ਥਣ ਤਾਂ ਮੁੱਠੀ ਵਾਲਾ।
ਹਾਂ, ਭਲਾਂ ਥੋੜੀਆਂ ਥੋੜੀਆਂ ਕਰੀ ਫਿਰਦੀ ਆ। ਕਿਹਨਾਂ ਦਾ ਹੋਰ ਕਮਾ ਦੇ ਰਾਜੂ ਕੇਰਾਂ ਇਹਨੂੰ ਓਏ, ਐਂ ਦਿਖਾ ਦੇ ਗਰੀ ਸਮਾਰ ਕੇ। ਮੇਨ ਅਡਰ ਕੁਆਲਿਟੀ ਆ, ਪਛਾਣ ਤੋਂ ਦਿਖਾ ਦੀਆਂ ਇੱਥੋਂ। ਅਡਰ ਤਾਂ ਐਂ ਰੱਖਦੇ ਆ ਜਿਵੇਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ, ਫੁੱਲ ਚੜਾਈ ਵਾਲਾ ਤੇ ਫੁੱਲ ਸਾਈਜ਼ ਦਾ ਹੈਗਾ, ਫੁੱਲ ਠੋਸ ਆ। ਇੱਕ ਤਾਂ ਆਪਾਂ ਕਹਿੰਦੇ ਨੇ ਟੁੱਟਮਾ ਜਾਂ ਹੁੰਦਾ, ਲਮਕਮਾ ਜਾਂ, ਉਹ ਸੀਨ ਨਹੀਂ ਹੈਗਾ, ਫੁੱਲ ਠੋਸ ਅਡਰ ਆ ਗਿਆ। ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਇਹਦੇ ਆ ਗਈ ਸੱਜਣੋਂ ਵੱਛੀ। ਵੱਛੀ ਵੀ ਬਿਲਕੁਲ ਕਾਪੀ ਆ ਗਈ ਇਹਦੀ ਬਲੈਕ ਕਲਰ 'ਚ। ਤੇ ਰਾਜੂ ਬੌਲਾ ਕਿੰਨਾ ਕਹੂਗਾ ਆਈਡੀਆ ਕੋਈ?
ਵੀਰੇ 15-16 ਕਿਲੋ ਬੋਲੀ ਤਿਆਰ ਆ ਹੁਣ,
ਧਾਰਾਂ ਮਾਰ ਦਾਂਗੇ ਇਹਦੀਆਂ।
ਮਾਰ ਦਾਂਗੇ ਬਾਈ ਯਾਰ।
ਲੈ ਬੱਚਾ ਲਾ ਕੇ ਇਹਦੀਆਂ, ਹਾਂ ਬੱਚਾ ਲਾ ਕੇ ਮਾਰ ਦੇ ਧਾਰਾਂ ਇਹਦੀਆਂ।
ਬੱਚਾ ਛੱਡੀ ਓਏ।
ਤੇ ਬਾਕੀ ਬੱਚਾ ਲਾ ਕੇ ਧਾਰਾਂ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਤੇ ਹੁਣ ਮਾਰ ਦੇ ਗਰੀ 2 ਨੰਬਰ ਵਾਲੀ ਤੇ ਕੈਮਰਾ। ਇਹ ਜਰਸੀ 'ਚ ਪੈਂਦੀ ਆ ਹਨਾ, ਫੁੱਲ ਵੱਡੇ ਕੱਦ 'ਚ ਆ ਗਈ ਇਹ ਵੀ।
ਹਾਂ ਵੀਰੇ, ਜਰਸੀ ਚ।
ਇਹ ਆ ਗਈ ਫੁੱਲ ਵੱਡੇ ਕੱਦ ਕਾਠ 'ਚ। ਇਹਦੇ ਨਾਲ ਬੱਚਾ ਕੀ ਆ ਗਿਆ?
ਇਹਦੇ ਨਾਲ ਵੀ ਵੱਛੀ ਆ ਵੀਰੇ,
ਇਹਦੇ ਨਾਲ ਆ ਗਈ ਵੱਛੀ। ਜੇ ਗੱਲ ਕਰ ਲਈਏ, ਵੱਛੀ 100% ਪਿਓਰ ਆ ਗਈ ਜਰਸੀ ਦੀ, 100 ਦਾ 100। ਕਲਰ ਵੀ ਬਹੁਤ ਸੋਹਣਾ ਬੈਠਦਾ, ਤੇ ਥਣ ਤਾਂ ਉਹੀ ਗੱਲ ਆ ਮੁੱਠੀ ਵਾਲਾ ਲੱਗਿਆ।
ਚਾਰ ਦੰਦ ਆ ਵੀਰੇ।
ਚਾਰ ਦੰਦ, ਅਡਰ ਬਹੁਤ ਸੋਹਣਾ ਰੱਖਦੀ।
ਹਾਂ ਵੀਰੇ,
ਸੂਈ ਕਦੋਂ ਆ ਰਾਜੂ ਇਹ?
ਇਹ ਵੀ ਕੱਲ ਸੂਈ ਆ ਵੀਰੇ।
ਕੱਲ ਦੀ ਸੂਈ ਆ, ਜੇਰ ਜੱਪਾ ਡਾਨਾ।
ਓਕੇ ਆ ਵੀਰੇ।
ਆ ਜੇਰ ਜੂਰ ਵਾਲੇ ਪੱਖ ਤੋਂ ਬਾਈ ਕਹਿੰਦਾ ਕੰਮ ਇਹਦਾ ਵੀ ਓਕੇ ਦੀ ਰਿਪੋਰਟ ਆ ਤੇ ਵਜਨ ਵਜੂਦ ਵੀ ਫੁੱਲ ਆ, ਜਾਨ ਵੀ ਚੰਗੀ ਆ, ਥੋੜਾ ਬੱਚੇ ਦਾ ਕਰਦੀ ਆ ਤੇ ਆਰਡਰ ਦਾ ਸਾਈਜ਼ ਵੀ ਫੁੱਲ ਖੁੱਲਾ ਰੱਖਦੀ ਆ। ਤੇ ਥਣ ਇਹਨੂੰ ਲੱਗਿਆ ਸੱਜਣੋ ਮੱਝਾਂ ਨਾਲ ਦਾ। ਤੇ ਬਾਕੀ ਜਿਹੜੀ ਨਾਲ ਇਹਦੇ ਬੱਛੀ ਆ, ਬੱਛੀ ਬਾਹਲੀ ਬਾ ਕਮਾਲ ਆ ਯਾਰ। ਤੇ ਦੰਦਾਂ 'ਚ ਵੀ ਚਾਰ ਦੰਦ ਆ ਗੈਰੀ, ਦੰਦ ਵੀ ਕਰਾ ਦੇ ਚੈੱਕ। ਸਾਈਡਾਂ ਵਾਲੇ ਦੋ ਦੋ ਦੰਦ ਖੜੇ ਨੇ, ਉਹ ਤੁਸੀਂ ਯਾਰ ਆਪਣੀ ਗਾਰੰਟੀ ਤੇ ਲੈ ਲਓ। ਇੱਧਰਲੇ ਪਾਸੇ ਵੀ ਖੜੇ ਨੇ ਦੋ, ਆ ਚਾਰ ਆ ਗਏ। ਤੇ ਜਿਹੜੀ ਨਾਲ ਆ ਬੱਛੀ ਆ, ਪਿਓਰ ਜਰਸੀ ਦੇ ਵਿੱਚ ਆ ਗਈ। ਬੱਛੀ ਵੀ ਪਿਓਰ ਜਰਸੀ ਚ ਆ ਗਈ ਨਾਲ ਇਹਦੇ। ਤੇ ਬਾਕੀ ਇੱਕ ਨੰਬਰ ਵਾਲੀ ਦਾ ਧਾਰਾਂ ਤੁਹਾਨੂੰ ਦਿਖਾ ਦੇਣੇ ਮਾਰ ਕੇ, ਬੱਚਾ ਬਾਈ ਨੇ ਲਾਤਾ। ਤੇ ਹੁਣ ਬਾਈ ਜਰਸੀ ਨੂੰ ਵੀ ਲਾ ਦੀ ਬੱਚਾ, ਧਾਰਾਂ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਧਾਰਾਂ ਸੱਜਣੋ ਤੁਹਾਨੂੰ ਮਾਰ ਕੇ ਦਿਖਾ ਦੇਣਾ ਤੇ ਇਹ ਤੋਂ ਬਾਅਦ ਜਰਸੀ ਦੀਆਂ ਵੀ ਦਿਖਾ ਦਾਂਗੇ ਮਾਰ ਕੇ ਧਾਰਾਂ ਤੁਹਾਨੂੰ। ਚਬਾਈ ਦੀ ਆ ਗਈ ਬੱਛੀ ਬਿਲਕੁਲ ਫੋਕੀ, ਪਿਛਲਿਆਂ ਚੋਂ ਵੀ ਮਾਰ ਦੇ ਰਾਜੂ। ਤੇ ਨਿਆਣਾ ਲੈਂਦੀ ਆ ਤੇ ਥਣ ਵੀ ਬਹੁਤ ਸੋਹਣਾ ਲੱਗਿਆ ਮੁੱਠੀ ਦੀ ਚਬਾਈ ਵਾਲਾ। ਤੇ ਇਹ ਤੋਂ ਬਾਅਦ ਬਾਈ ਤੋਂ ਰੇਟ ਵੀ ਪੁੱਛਾਂਗੇ ਇਹਦਾ। ਤੇ ਬਾਈ ਛੱਡ ਦੇ ਸਾਲਾ, ਤੇ ਰੇਟ ਦੱਸ ਦੇ ਇਹਦਾ ਰੇਟ ਕੀ ਆ।
ਬਾਈ ਮੁੱਲ ਤਾਂ 85 ਕਰਾ ਲਾ ਤਾਂ ਵੀ ਥੋੜਾ ਹੈਗਾ, ਬਾ 74,000 ਰੁਪਏ ਦੀ ਦੇ ਦਾਂਗੇ ਆਪਾਂ।
85 ਹੁਣ ਬਣੀ ਆ ਨਾ ਗੱਲ, 85 ਕਹਿ ਕੇ ਤਾਂ ਮੈਂ ਡਰਾਈ ਦਿੱਤਾ ਦੀ ਪਤੰਦਰਾ।
74,000 ਦੀ ਦੇਣੀ ਆ ਬਾਈ, ਕੋਈ 70 ਵਾਲਾ ਵੀ ਫੋਨ ਨਾ ਲਾਵੇ ਆਪਾਂ ਨੂੰ।
74 ਦੀ ਬਾਈ ਕਹਿੰਦਾ ਦੇ ਦਾਂਗੇ। ਆਰਡਰ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਆ ਜੇ ਗੱਲ ਕਰ ਲਈਏ। ਥਣ ਦਾ ਸਾਈਜ਼
70 ਵਾਲਾ ਆਪਣੀ ਹੱਥ ਜੋੜ ਕੇ ਇੱਕ ਬੇਨਤੀ ਆ ਬਾਈ, 70 ਵਾਲਾ ਵੀ ਆਪਾਂ ਨੂੰ ਫੋਨ ਨਾ ਲਾਵੇ ਬੈੜੀ ਤੇ।
ਉਹ ਕੋਈ ਗੱਲ ਨਹੀਂ, 74 ਵਾਲਾ ਸੱਜਣੇ ਲਾ ਲੂਗਾ ਕੋਈ। ਤੇ ਹੁਣ ਲੈ ਚੱਲ ਗਿਆ ਕੈਮਰਾ 2 ਨੰਬਰ ਵਾਲੀ ਤੇ। ਹੁਣ ਜਰਸੀ ਦੀਆਂ ਧਾਰਾਂ ਦਿਖਾ ਦੇ, ਇਹਦਾ ਚੋਣ ਚੂਣ ਬੜਾ ਤਕੜਾ ਲੱਗਿਆ ਕਹਿੰਦੇ, ਮਾਰ ਗਿਆ ਨਹੀਂ ਧਾਰਾਂ ਇਹਦੀਆਂ। ਤੇ ਗਾਂ ਵਾਲੇ ਥਣਾਂ 'ਚ ਵੀ ਮਾਰਦੇ ਬਾਈ। ਥਣ ਥੁਣ ਵੀ ਬੜਾ ਚੰਗਾ ਲੱਗਿਆ ਤੇ ਚੋਣ ਵੀ ਜਿੰਨੇ ਹੀ ਚੰਗਾ ਥਣ ਲੱਗਿਆ ਉਨੇ ਹੀ ਚੰਗਾ ਚੋਣ ਲੱਗਿਆ ਬੱਛੀ ਦਾ। ਬਾਅਦ ਛੱਡ ਦੋ ਜੀ। ਇਹਦਾ ਰਾਜੂ ਕੀ ਰੇਟ ਰਹੂਗਾ?
ਬਾਈ ਇਹ ਬੈੜੀ ਆਪਾਂ ਚਾਹੇ ਦੀ 90 ਮੁੱਲ ਕਰਾਈ ਚਲੋ,
ਤੂੰ ਤਾਂ ਡਰਾ ਦਾ ਨਾ ਇੱਕ ਤਾਂ ਯਾਰ ਪਹਿਲਾਂ।
ਬਾਈ 82,000 ਦੀ ਬੈੜ ਦਵਾਂਗੇ ਆਪਾਂ ਯਾਰ।
ਠੀਕ ਆ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ 82,000 ਦੀ, ਪਰ ਥਣ ਦਾ ਜੇ ਗੈਪ ਦੀ ਗੱਲ ਕਰ ਲਈਏ, ਦਿਖਾਈ ਗੈਰੀ ਇੱਥੋਂ ਗੈਪ ਗੂਪ ਬਾਹਲਾ ਰੱਖਦੀ ਆ ਓਏ, ਐਨ ਪਿਆ ਜਿਵੇਂ ਕਹਿ ਨਹੀਂ ਹੁੰਦੇ ਵੀ ਫੁੱਟ ਫੁੱਟ ਤੇ ਪਿੰਕ ਪਿੰਕ ਕਲਰ ਦਾ
ਬਾਈ ਬੜਾ ਸੋਹਣਾ ਹੈਗਾ ਯਾਰ ਬਾਈ, ਦੇਖੀ ਦੇਖੀ ਗੁਲਾਬੀ ਥਣ ਪਿਆ ਬਾਈ ਪੂਰਾ ਫੁੱਟ ਫੁੱਟ ਤੇ ਚਾਰੇ ਥਣਾਂ ਦਾ ਇੱਕੋ ਜਿੰਨਾ ਗੈਪ ਆ ਬਾਈ।
ਫੁੱਟ ਫੁੱਟ ਵਾਲਾ ਸਿਸਟਮ ਹੀ ਆ। ਤੇ ਨਾਲ ਵੀ ਬੱਛੀ ਆ ਜਿਹੜੀ, ਬੱਛੀ ਵੀ ਐਨ ਕਹਿ ਸਕਦੇ ਆ ਵੀ ਆਪਾਂ ਜਰਸੀ ਦੇ ਵਿੱਚ ਆ ਗਈ, ਫੁੱਲ ਵੱਡੇ ਕੱਦ ਕਾਠ ਚ ਆ ਤੇ ਆਰਡਰ ਵੀ ਅੱਗੇ ਪਿੱਛੇ ਦਾ ਰੱਖਦੀ ਆ।
ਹਾਂ ਬਾਈ
ਤੇ ਨਾਲ ਉਹਦੇ ਵੀ ਬੱਛੀ ਆ ਗਈ ਜੇ ਗੱਲ ਕਰ ਲਈਏ। ਥਣ ਦਾ ਸਾਈਜ਼ ਉਹਦਾ ਵੀ ਸੋਹਣਾ ਲੱਗਿਆ। ਤੇ ਹੁਣ ਆ ਜਾ ਕਰੀ 3 ਨੰਬਰ ਤੇ, ਆਹ ਦਿਖਾ ਓਏ ਕੋਠੇ ਜਿੱਡੀ ਵੈੜ, ਇਹਦਾ ਦੰਦਾਂ 'ਚ ਪੂਰੀ ਪਾਰੀ ਹੋਊ ਮੈਂ ਕਹਿੰਦਾ।
ਚਾਰ ਦੰਦ ਆ ਬਾਈ ਰੀਜਨ ਵਾਲਾ, ਛੱਗ ਦੇ ਕੱਢਣ ਲੱਗੀ ਆ ਹਲੇ।
ਰੀਜਨਲ ਚਾਰ ਛਿੱਗ ਤੇ ਚੱਕਦੀ ਆ ਚਾਰ, ਵੱਡੀ ਆ ਗਈ ਫੁੱਲ ਆ ਨਾ
ਇਦੋਂ ਵੱਡੀ ਤਾਂ ਰੱਬ ਦਾ ਨਾਂ ਹੀ ਆ ਬਾਈ ਯਾਰ, ਇਦੋਂ ਵੱਡੀ ਤਾਂ ਰੱਬ ਦਾ ਨਾਂ ਹੀ ਆ।
ਹੈ।
ਲੈ ਬਾਈ ਚੈੱਕ ਥਾਣੀ ਦੰਦ ਹੀ ਚੈੱਕ ਕਰ ਲਾ ਪਹਿਲਾਂ
ਉਹ ਰੋਕ ਲਾ ਰੋਕ ਲਾ, ਕੈਮਰਾ ਮੈਨ ਨਾ ਡੇਗਦੀ ਮੇਰਾ ਪਤੰਦਰਾ। ਲੈ ਚੱਲ ਇਹਨੂੰ ਉੱਥੇ ਬੰਨ ਕੇ ਦਿਖਾ ਦਿਆਂਗੇ। ਕੱਦ ਆ ਗਿਆ ਫੁੱਲ ਵੱਡਾ, ਜਿਹੜੇ ਹਿਸਾਬ ਨਾਲ ਕੱਦ ਆ ਉਹ ਹਿਸਾਬ ਨਾਲ ਲੈਗ ਸਕੋਰ ਬਾਹਲਾ ਮਜ਼ਬੂਤ ਆ ਰਾਜੂ, ਹਨਾ ਓਏ।
ਬਾਈ, ਦਾਣੇ ਤੇ ਪਲੀ ਹੋਈ ਐ।
ਇੱਥੋਂ ਥਣਾਂ ਦਾ ਗੈਪ ਗੂਪ ਦਿਖਾ ਦੀ ਗੈਰੀ, ਫੁੱਲ ਗੈਪ ਰੱਖਦੀ ਆ ਤੇ ਚਮਕ ਚਮਕ ਵੀ ਬਾਡੀ 'ਚ ਬਾਹਲੀ ਆ ਤੇ ਸ਼ਾਈਨਿੰਗ ਸ਼ੂਨਿੰਗ ਵਾਲਾ ਤਾਂ ਉਹੀ ਗੱਲ ਆ, ਅੰਤ ਹੀ ਨਹੀਂ ਹੈਗਾ। ਇੱਥੋਂ ਸਾਰੀ ਦਿਖਾ ਦੀ, ਇੱਧਰਲੇ ਬੰਨੇ ਜਦੋਂ ਜਾਊਗੀ ਨਾ ਲੰਬਾਈ ਲੰਬੂਈ ਦਿਖਾ ਦੇ ਬੈਠਦੀ। ਲਿਆ ਹੋਰ ਕਿਰਾਂ ਐ ਕੀ ਥੱਕਦਾ ਤੂੰ, ਦਬਾ ਦੇ ਗੇੜਾ ਇੱਧਰ ਨੂੰ, ਬੰਨਣ ਕਨੀ ਉੱਡਦਾ।
ਇੱਥੋਂ ਦਿਖਾ ਗਰੀ ਸਮਾਰ ਕੇ ਪ੍ਰਿੰਟ ਪ੍ਰਿੰਟ। ਕੀ ਰਿਕਾਰਡ ਆ ਪਹਿਲਣ ਦਾ ਰਾਜੂ?
ਬਾਈ ਇਹਨੇ ਪਲੂਨ ਨੇ ਦੁੱਧ ਦਿੱਤਾ ਹੈ 32-33 ਕਿਲੋ।
32 33। ਕਿੰਨਾ ਪਾ ਦੂ ਐਤਕੀ?
ਆਪਾਂ 30 ਮੰਨ ਕੇ ਦਵਾਂਗੇ ਬਾਈ ਯਾਰ, ਗਰਮੀ ਆ ਕੁਛ।
ਠੀਕ ਆ।
ਕੱਲੂ ਬੰਦਾ ਆਪਾਂ ਨੂੰ ਗਾਲਾਂ ਕੱਢੇ, ਉਹਦਾ ਫਾਇਦਾ ਕੋਈ ਨਹੀਂ।
ਵੱਡੀ ਫੁੱਲ ਵੱਡੀ ਵਾਲੀ ਮੇਰੀ ਗਰੰਟੀ ਆ, ਥਣ ਬਹੁਤ ਸੋਹਣਾ ਰੱਖਦੀ ਆ ਤੇ ਜਿਵੇਂ ਦੰਦਾਂ ਦੀ ਰਿਪੋਰਟ ਬਾਈ ਨੇ ਦੱਸੀ ਆ, ਉਹ ਵੀ ਮੇਰੀ ਗਰੰਟੀ ਆ ਵੀ ਇਹ ਛਿੱਗ ਦੇ ਚੱਕਦੀ ਆ। ਬਾਕੀ ਪਾਸ ਤੁਸੀਂ ਕਰਕੇ ਲੈ ਜਾਓ, ਚਾਹੇ ਲਵੇ ਆ ਕੇ ਪਾਸ ਕਰ ਲਿਓ, ਚਾਹੇ ਕਰਾ ਲਿਓ ਫੋਨ ਤੇ ਪਾਸ, ਉਹ ਤੁਹਾਡੀ ਸਮਝ ਆ। ਤੇ ਦੰਦਾਂ ਵਾਲੀ ਜਿੰਨੀ ਕੁ ਜਾਣਕਾਰੀ ਦਿੱਤੀ ਆ ਉਹ ਜੈਨੂਅਨ ਆ, ਉਹ ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਚੈੱਕ ਕਰ ਲਏ। ਤੇ ਬਾਕੀ ਦੁੱਧ ਦਾ ਆਈਡੀਆ ਜਿਹੜਾ ਉਹ ਤੁਸੀਂ ਬਾਈ ਆਪਦੀ ਸਮਝ ਨਾਲ ਲੈਣੀ ਆ ਹਨਾ।
ਚੈੱਕ ਹੀ ਕਰਾ ਦਿੰਦੇ ਆ ਬਈ, ਆ ਦੇਖਾ
ਆ ਜਾ ਗਰੀ, ਕੇਰਾਂ ਹੋਰ ਦਿਖਾ ਦੇ ਯਾਰ, ਕਰਾ ਦੇ ਚੈੱਕ।
ਕੱਚਾ ਕੰਮ ਹੀ ਨਹੀਂ ਬਈ ਯਾਰ।
ਆ ਸਾਈਡਾਂ ਵਾਲਾ ਦੰਦ ਸਿੱਕੂਗੀ ਮੇਰਾ ਖਿਆਲ ਆ ਹਨਾ।
ਆ ਡੇਗੂਗੀ ਬਈ ਯਾਰ।
ਠੀਕ ਹੈ ਗੱਲ। ਆ ਕਰਾ ਆ ਇਧਰਲੇ ਪਾਸੇ ਦਿਖਾ ਦੇ।
ਆ ਦੇ ਚਾਰ ਦੰਦ ਵੱਡੇ ਨੇ, ਆ ਹੁਣ ਕੱਢਣ ਲੱਗੀ ਐ।
ਆ ਛਿੱਗ ਵਾਲੇ ਚੱਕਣ ਲੱਗ ਰਹੀ ਆ, ਆਹ ਲਾਸਟ ਵਾਲਾ ਖੜਾ ਇੱਕ। ਜਿਹੜੇ ਹਿਸਾਬ ਨਾਲ ਵੱਡੀ ਬੁੱਢੀ ਦੀ ਮੈਨੂੰ ਐ ਦੀ ਮਾਂ ਦੰਦ ਪੂਰੇ ਨਾ ਹੋਵੇ
ਠੰਡੀ ਸੀਲ ਬਹੁਤ ਆ ਬਈ, ਆ ਦੇਖ ਯਾਰ, ਐਂ ਬਹਿ ਜਾ ਥੱਲੇ
ਤੇ ਚਮਕ ਚਮਕ ਬਹੁਤ ਆ, ਦੁੱਧ ਸੋਹਣਾ ਪਾ ਦੂਗੀ।
ਪੂਰਾ ਬਾਈ।
ਤੇ ਬਾਕੀ ਆਰਡਰ ਸੋਹਣਾ ਰੱਖਦੀ ਆ, ਐ ਮੰਨ ਲਓ ਆਰਡਰ ਇੱਥੋਂ ਚੰਗਾ ਬਣਾਊਗੀ ਆਰਡਰ।
30 ਕਿਲੋ ਦੁੱਧ ਮੰਨ ਕੇ ਕਿਹੜਾ ਮਰਜੀ ਭਾਈ ਲੈ ਜਾ ਯਾਰ।
ਪੈਸੇ ਰਾਜੂ ਇਹਦੇ ਉਰਲੇ ਬੰਨੇ ਹੋ ਜਾ, ਦਿਖਾ ਦਿੰਦੇ ਚੋਬਰ ਨੂੰ ਪੈਸੇ ਵੀ।
ਬਈ ਇਹ ਮੁੱਲ ਤਾਂ ਚਾਹੇ ਇੱਕ ਪੰਜ ਕਰਾਈ ਚੱਲ ਇਹਦਾ,
ਹਾਂਜੀ,
90,000 ਦੀ ਬੈੜ ਦੇ ਦਾਂਗੇ ਆਪਾਂ
ਵੱਧ ਕਹਿ ਕੇ ਡਰਾਉਣਾ ਕਾਹਤੋਂ ਹੁੰਦਾ ਗਾਹਕਾਂ ਨੂੰ ਪਹਿਲਾਂ।
ਬਈ। ਫਿਰ ਅਗਲਾ ਕਹਿੰਦਾ ਯਾਰ ਤੁਹਾਨੇ ਵੀਡੀਓ ਤੇ ਮੁੱਲ ਹੀ ਇੰਨਾ ਕਰਿਆਗਾ।
ਅੱਛਾ, ਵੀ ਉਹਦੇ ਚੋਂ ਵੀ ਘਟਾਉਣ ਲੱਗ ਜਾਂਦੇ ਹੁਣ ਤੂੰ।
ਹਾਂ, ਫਿਰ ਉਹ ਜਿੰਨਾ ਹੁਣ ਆਪਾਂ ਫਿਕਸ ਕਹਿ ਦੇ, ਆਪਾਂ ਫਿਕਸ ਕਹਿ ਦਿੰਦੇ ਆ, ਉਹ ਚੋਂ ਵੀ ਥੱਲੇ ਆਉਣ ਲੱਗ ਜਾਣਗੇ ਬਈ ਯਾਰ।
ਤੇ ਦੋ ਮੁੱਲ ਇਹ ਤਾਂ ਦੱਸਦਾ ਵੀ ਮੁੱਲ ਤਾਂ ਇੰਨਾ ਦੇਣੀ ਇੰਨੇ ਦੀ ਆ, ਵੀ ਇਹ ਚੋਂ ਵੀ ਮਾਨਤਾਨ ਹੋ ਜੂ, ਹੋ ਜੂ ਇਹ ਚੋਂ ਵੀ।
ਹਾਂ, ਬਸ ਦੇਣੀ ਇੰਨੇ ਦੀ ਐ। ਹਾਂ, ਥੋੜਾ ਬਹੁਤਾ ਹੀ ਹੋਊ ਬਈ, ਜ਼ਿਆਦਾ ਨਹੀਂ ਹੋਣਾ। ਪਰ
ਤੇ ਹੁਣ ਗਰੀ ਆ ਤੋਕੜ ਦਿਖਾਓ, ਤਾਜ਼ੀਆਂ ਨੂੰ ਮਾਤ ਪਾਉਂਦੀ ਫਿਰਦੀ ਆ ਚੰਦਰੀ। ਤੋਕੜ ਤੇ ਮਾਰ ਕੈਮਰਾ, ਇੱਥੋਂ ਕਰਾ ਆਰਡਰ ਕੁਆਲਿਟੀ ਚੈੱਕ, ਨਾਲੇ ਦਿਖਾਈ ਥਣ ਦਾ ਸਾਈਜ਼ ਇਹਦਾ, ਤੋਰ ਖੋਲ ਕੇ। ਇਹਦਾ ਸੂਆ ਕਿਹੜਾ ਰਾਜੂ?
ਇਹਦਾ ਤੀਜਾ ਸੂਆ ਸੂਈ ਹੋਈ ਆ ਬਈ ਯਾਰ।
ਕਿੰਨੇ ਕ ਟਾਈਮ ਦੀ ਸੂਈ ਹੋਈ ਆ?
ਇਹਨੂੰ 1.5-2 ਮਹੀਨੇ ਹੋ ਗਏ ਬਈ ਸੂਈ ਨੂੰ, ਬੱਚਾ ਹੈ ਨਹੀਂ ਵੀਰੇ।
ਬੱਚਾ ਇਹਦਾ ਐਕਸਪਾਇਰ।
ਹਾਂ, ਇਹ ਬਈ ਦੁੱਧ ਤੇ ਲਾਈ ਹੋਈ ਸੀ, ਆਪਾਂ ਘਰੇ ਵੀ ਬੈਠ ਰੱਖੀ ਹੋਈ ਸੀਗੀ।
ਠੀਕ ਆ ਗੱਲ।
ਹੁਣ ਸੀਜ਼ਨ ਆ ਗਿਆ ਕੁਛ ਆ ਕਿ ਵੇਚ ਹੀ ਦਿੰਨੇ ਆ ਕਿ ਘਰੋਂ ਬੰਦਾ ਨਹੀਂ ਹੈਗਾ ਯਾਰ ਸਾਂਭਣ ਵਾਲਾ।
ਆ ਥਣਾਂ ਦਾ ਗੈਪ ਬਹੁਤ ਸੋਹਣਾ ਰੱਖਦੀ ਆ ਤੇ ਆਰਡਰ ਊਡਰ ਤੇ ਨਾੜਾਂ ਚੰਗੀਆਂ ਤੇ ਜਿਹੜਾ ਪੈਪ ਆ ਨਾ ਦੁੱਧ ਵਾਲਾ ਪੈਪ ਬਹੁਤ ਸੋਹਣਾ ਰੱਖਦੀ ਆ।
ਇਹਦੀ ਆਪਾਂ ਤਾਜੀ ਦੀ ਵੀ ਵੀਡੀਓ ਦਿਖਾ ਸਕਦੇ ਆ ਬੰਦੇ ਨੂੰ ਬਈ ਯਾਰ।
ਠੀਕ ਆ ਗੱਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੀ ਲੈਣ ਦੇ 2 ਮਿੰਟ ਚ ਇਹ ਲੈ ਚੱਲ ਐਵੇਂ। ਇੱਥੋਂ ਦਿਖਾ ਦੇ ਗਰੀ ਪੈਪ ਪੂਪ ਦੁੱਧ ਵਾਲਾ ਇਹਦਾ, ਥੋੜਾ ਜਿਹਾ ਗਲ ਕਰਕੇ ਖਿੱਚੂਗੀ, ਜ਼ੋਰ ਚੰਗੇ ਆ ਬੈਠ ਚ। ਲੈ ਚੱਲ, ਲੈ ਚੱਲ। ਹੁਣ ਦੁੱਧ ਹਾਜ਼ਰ ਕਿੰਨਾ ਰਾਜੂ ਜਮਾ ਸਹੀ?
16 ਕਿਲੋ ਦੁੱਧ ਰੈਡੀ ਆ ਬਈ ਯਾਰ।
ਘਟਾ ਲਾ ਕਿਲੋ 2 ਕਿਲੋ।
ਬਾਲਟੀ ਆਪਦੀ ਲਿਆਵੇ ਬੰਦਾ, ਕੰਡਾ ਵੀ ਆਪਦਾ ਲੈ ਆਵੇ,
ਚੱਲ ਬਾਲਟੀ ਤਾਂ ਤੂੰ ਦੇ ਦੀ, ਕੰਡਾ ਅਗਲਾ ਲਿਆਊਗਾ ਫਿਰ।
ਕੰਡਾ ਲੈ ਚਾਹੇ ਬਈ ਯਾਰ।
ਜੇ ਤੂੰ ਇੰਨੇ ਮਾਣ ਨਾਲ ਹੀ ਕਹਿਣਾ ਤਾਂ ਕੰਡਾ ਲੈ ਵੀ ਆਊਗਾ, ਕੋਈ ਦਿੱਕਤ ਨਹੀਂ। ਉਰਲੇ ਬੰਨੇ ਲਿਆ ਗਰੀ ਕੈਮਰਾ। ਦਿਖਾਉਣ ਦਾ ਆਪਣਾ ਫਰਜ਼ ਆ, ਤਸੱਲੀ ਕਰਨ ਦਾ ਆਪਣੇ ਦੇਖਣ ਵਾਲੇ ਭਰਾਵਾਂ ਦਾ ਫਰਜ਼ ਆ ਜਿਹੜੇ ਲੈ ਕੇ ਜਾਣਗੇ।
ਤਸੱਲੀ ਅਗਲਾ ਆਪਦੇ ਚਾਰ ਟਾਈਮ ਚੋ ਕੇ ਲੈ ਕੇ ਜਾਵੇ ਬਈ ਯਾਰ।
ਇੱਥੋਂ ਦਿਖਾ ਦੇ ਆਰਡਰ ਕੁਆਲਿਟੀ ਤੇ ਆ ਪਾਈਪ ਜਾਂਦਾ ਜਿਹੜਾ, ਆਹ ਦੁੱਧ ਵਾਲਾ ਪਾਈਪ ਵੀ ਬਹੁਤ ਸੋਹਣਾ ਜਾਂਦਾ। ਸੁਭਾਅ ਦੀ ਕਿਵੇਂ ਆ ਇਹ?
ਠੰਡੀ ਆ ਬਈ, ਐਂ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਸਿੱਧੇ ਪਾਸੇ ਹੋ ਕੇ ਬਹਿ ਜਾ ਬਈ, ਜਮੀ ਬਰਫ ਵਰਗੀ ਬਈ ਯਾਰ।
ਹੈ ਠੰਡੀ ਜਮਾ, ਤਸੱਲੀ ਕਰਾ ਦਨੇ ਭਰਾਵਾਂ ਨੇ ਦੇਖਣ ਹੈ।
ਨਿਆਣਾ ਵੀ ਨਾ ਪਾਈ ਬਈ ਯਾਰ, ਨਿਆਣਾ ਵੀ ਨਾ ਪਾਈ, ਬਾਲਟੀ ਥੱਲੇ ਧਰ ਲਈਏ ਹਿੱਲ ਜੇ ਤਾਂ ਕਹਦੀ ਯਾਰ।
ਠੀਕ ਆ ਗੱਲ। ਮੈਨੂੰ ਤਾਂ ਲੱਗਦਾ ਵੀ ਇਹ ਗੇੜੇ ਕੱਢਦੀ ਆ, ਮੈਂ ਡਰਦਾ ਇਹ ਤੋਂ।
ਤੂੰ ਹੀ ਡਰਦਾ ਬਈ ਦੇਖ।
ਠੀਕ ਆ ਗੱਲ। ਧਾਰਾ ਮਰਵਾ ਲੂ ਐਂ ਤਾਂ ਦੋ ਦੋ ਧਾਰਾ ਮਾਰ ਦੇ ਜੇ, ਤਸੱਲੀ ਜੀ ਕਰਾ ਦੇ।
ਤੇ ਚਵਾਈ ਕਰ ਸਕਦੇ ਹੋ ਚੈੱਕ ਇਹਦੀ। ਉਰਲੇ ਥਣ ਚੋਂ ਕਿਰਾ ਹੋਰ ਮਾਰਦੇ, ਪਿਛਲੇ ਚੋਂ। ਐ ਚ ਮੈਨੂੰ ਐ ਲੱਗਿਆ ਨਾ ਵੀ ਜਿਵੇਂ ਸ਼ਰਲਾ ਜਾਂ ਕਿਵੇਂ ਮਾਰਦੀ ਹੈ।
ਲੱਗਿਆ ਬਈ ਕੁਛ।
ਹੈਂ, ਦੇਖ ਲੈ, ਤਸੱਲੀ ਕਰਾ ਦੇ ਮਾਰ ਕੇ। ਥੋੜਾ ਜਿਹਾ 19 20 ਮਾਰਦੀ ਆ ਨਾ, 19 20 ਮਾਰਦੀ ਆ, 19 20 ਆ। ਵੈਸੇ ਚੋਣ ਵਾਲੇ ਸੱਜਣ ਨੂੰ ਕਹਿੰਦੀ ਕੁਛ ਨਹੀਂ, ਉਹ ਜਿਹਾ ਭਾ ਜਿਹੜਾ ਭਾ ਵਾਲਾ ਸਿਫਲਾ ਹੋਊਗਾ ਇਹਦਾ।
ਕੌਡੀਆਂ ਵਾਲਾ ਭਾਈ ਆ ਬਈ ਯਾਰ।
ਦੁੱਧ 16 ਕਿਲੋ ਹੈਗਾ ਰਾਜੂ?
16 ਕਿਲੋ ਚਾਰ ਟਾਈਮ ਚੋ ਕੇ ਲੈ ਜੇ ਆਪਣੇ ਘਰੇ ਬੰਦਾ ਬਈ ਯਾਰ।
ਪੈਸੇ ਕਿੰਨੇ ਲਵੇਂਗਾ ਇਹਦੇ?
ਬਈ ਮੁੱਲ 55 ਕਰਾ ਲਾ, 50 ਕਰਾ ਲਾ, 47 ਦੀ ਦੇਣੀ ਐ।
ਕਿੰਨੇ ਦੇ ਦਾਂਗੇ? ਹਾਂ, ਸਿਰਫ 16 ਕਿਲੋ ਦੁੱਧ ਨਾਲ ਇਹ ਦੇਵਾਂਗੇ।
ਸਿਰਫ 16 ਕਿਲੋ ਦੁੱਧ ਨਾਲ।
ਬਾਈ ਕਹਿੰਦਾ 47 ਦੀ, ਦੁੱਧ 16 ਕਿਲੋ ਹਾਜ਼ਰ ਆ। ਤੇ ਹੁਣ ਮਾਰਦੇ।
ਟੀਕਾ ਭਰਾਇਆ ਹੋਇਆ ਬਈ ਇਹਦੇ।
ਠੀਕ ਆ ਗੱਲ। ਕਿੰਨੇ ਕ ਟਾਈਮ ਦਾ?
ਹਾਂ, ਆਪਾਂ ਕਹਿ ਕੇ ਦਵਾਂਗੇ ਇਹਨੂੰ, ਹੋ ਗਏ 10 ਦਿਨ ਹੋ ਗਏ ਆਈ ਕਰਾਈ ਨੂੰ।
ਠੀਕ ਆ ਗੱਲ, ਵੀ ਗੱਬਣ ਵੀ ਨਿਕਲ ਜੇ ਉਹ ਤੁਹਾਡੀ ਕਿਸਮਤ ਆ।
ਹਾਂ,
ਤੇ ਕੱਦ ਕਾਠ ਵਾਲੇ ਮਾਮਲੇ 'ਚ ਚੰਗੀ ਆ ਹਨਾ।
ਪੂਰੀ ਵੱਡੀ ਆ ਬਾਈ ਯਾਰ।
ਤਾਜੀ ਦਾ ਦੁੱਧ ਕਿੰਨਾ ਕੁ ਦੀ ਰਾਜੂ ਇਹਦਾ?
ਤਾਜੀ ਦਾ ਬਈ 30-32 ਕਿਲੋ ਦੁੱਧ ਸੀਗਾ ਇਹਦਾ, ਸੇਵਾ ਸੂਬਾ ਨਹੀਂ ਹੋਈ, ਬੰਦਾ ਲੰਘ ਗਿਆ ਸੀਗਾ।
ਠੀਕ ਆ ਗੱਲ।
ਆਪਣੇ ਲਵੇ ਇਹਦੀ ਤਾਜੀ ਦੀ ਵੀਡੀਓ ਵੀ ਪਈ ਆ ਬਲਕੀ, ਉਹ ਵੀ ਦਿਖਾ ਦਾਂਗੇ ਆਪਾਂ।
ਠੀਕ ਆ ਗੱਲ, ਤਾਜੀ ਦੀ ਵੀਡੀਓ ਵੀ ਦਿਖਾ ਦਾਂਗੇ।
ਹਾਂ ਵੀਰੇ,
ਤੇ ਹੁਣ ਮਾਰਦੇ ਗਰੀ ਲਾਸਟ ਵਾਲੀ ਤੇ ਕੈਮਰਾ। ਇਹਦਾ ਸੂਆ ਕਿਹੜਾ ਰਾਜੂ?
ਇਹ ਸੂਆ ਹੋਊ ਬਈ ਯਾਰ ਚੌਥਾ।
ਚੌਥਾ ਸੂਆ।
ਹਾਂ,
ਕਿਹੜੇ ਥਣ ਤੋਂ ਤਿੱਲਾ ਇਹ?
ਅਗਲੇ ਥਾਂ ਤੋਂ ਬਈ ਯਾਰ।
ਅਗਲੇ ਥਣ ਤੋਂ, ਕਬੈਣੀ ਵਾਲੇ ਤੋਂ। ਤਿੰਨੇ ਥਣਾਂ 'ਚ ਦੁੱਧ ਕਿੰਨਾ?
ਤਿੰਨੇ ਥਾਣਾ 'ਚ ਬਈ ਦੁੱਧ ਆਪਾਂ ਤਾਂ ਅਗਲੇ ਨੂੰ 8 ਕਿਲੋ ਦੁੱਧ ਕਹਿ ਕੇ ਦਵਾਂਗੇ, ਦੁੱਧ ਹੈਗਾ 9-10 ਕਿਲੋ।
ਇਹ ਜਿਹੜੀਆਂ ਉਰਲੀਆਂ ਦੋ ਦਿਖਾਈਆਂ, ਡੰਗ ਦੋ ਡੰਗ ਚਵਾ ਦੇਗਾ ਇਹਨਾਂ ਨੂੰ?
ਚਾਰ ਡੰਗ ਚਕਵਾ ਦਾਂਗੇ ਬਈ।
ਮਾ ਕਿਲੋ 2 ਕਿਲੋ ਘਟਾ ਲਾ ਜੇ ਇਹ, ਬਾਅਦ ਚੋਂ ਨਾ ਔਖਾ ਹੋ ਜੇ।
ਨਹੀਂ ਬਈ ਯਾਰ, ਆਪਾਂ ਪਹਿਲੀ ਘੱਟ ਦੱਸ ਰਹੇ ਹਾਂਗੇ।
ਠੀਕ ਆ ਗੱਲ। ਲੈ ਧੋਰੇ ਨੂੰ ਖੋਲ ਕੇ।
ਪੰਜ ਚਾਰ ਧਾਰਾਂ ਤਾਂ ਇਹਦੇ ਚੋਂ ਵੀ ਆਉਂਦੀਆਂ ਨੇ ਬਈ।
ਠੀਕ ਆ ਗੱਲ, ਪਰ ਇਹ ਤਾਂ ਦਿਲ ਮੰਨ ਕੇ ਦੇ ਤੂੰ।
ਤਿਲ ਮੰਨ ਕੇ ਦਵਾਂਗੇ ਬਈ ਆਪਾਂ ਤਾਂ।
ਇਹਦੇ ਤਾਂ ਨਹੀਂ ਭਰਾਇਆ ਟੀਕਾ?
ਨਾ, ਇਹਦੇ ਨਹੀਂ ਭਰਾਇਆ ਬਈ ਆਪਾਂ।
ਸੂਆ ਕਿਹੜਾ ਦੱਸਿਆ ਇਹਦਾ?
ਚੌਥਾ ਬਈ।
ਆ ਸੂਆ ਬਾਈ ਕਹਿੰਦਾ ਇਹਦਾ ਚੌਥਾ, ਦੁੱਧ 8 ਕਿਲੋ ਆ ਤਿੰਨੇ ਥਣਾਂ ਚੋਂ, ਤੇ ਟੀਕਾ ਨਹੀਂ ਇਹਦੇ ਭਰਾਇਆ ਹੋਇਆ। ਤੇ ਸੂਈ ਦਾ ਵੀ ਇਹਦਾ ਹੈ ਕਨਫਰਮ ਕੁਛ?
ਨਾ ਬਈ, ਆਪਾਂ ਨੂੰ ਕੋਈ ਕਨਫਰਮ ਨਹੀਂ ਹੈਗਾ।
ਠੀਕ ਆ, ਸੂਆ ਬਾਈ ਕਹਿੰਦਾ ਆਪਾਂ ਨੂੰ ਕਨਫਰਮ ਨਹੀਂ ਕਿੰਨੇ ਕੁ ਟਾਈਮ ਦੀ ਸੂਈ ਆ, ਜੱਜਮੈਂਟ ਕਰ ਲਿਓ ਹਿਸਾਬ ਨਾਲ। ਤੇ ਬਾਕੀ ਉਦਾਂ ਓਕੇ ਦੀ ਰਿਪੋਰਟ ਆ ਹਰੇਕ ਪਾਸੇ।
ਓਕੇ ਬਈ, ਓਕੇ ਓਕੇ।
ਦੁੱਧ 8 ਕਿਲੋ ਨਾਲ ਪੈਸੇ ਕਿੰਨੇ ਲਵੇਂਗਾ ਇਹਦੇ?
ਬਾ ਬਾਈ ਲਾਟਰੀ ਕੱਢਣੀ ਆ, ਬੰਦਾ ਲੁੱਟ ਗਿਆ ਜਿਹੜਾ ਮੇਲਾ ਲੈ ਜੇ ਲੈ ਗਿਆ।
ਲਟਾ ਤਾਂ ਸਹੀ
15,000 ਦੀ ਦੇ ਦਾਂਗੇ ਬਈ ਯਾਰ, 15,000 ਦੀ ਪੂਰੇ ਦੀ।
ਹੈ ਪੂਰੇ ਦੀ। 500 ਹੋਰ ਛੱਡ ਦਾਂਗੇ ਜੀ, 500 ਦਾ ਮਾਨਤਾਨ ਕਰ ਦਾਂਗੇ, ਕਰ ਦਾਂਗੇ ਯਾਰ, 14.5 ਹੀ ਦੇ ਦਾਂਗੇ।
ਮਾਨਤਾ ਨਹੀਂ ਕਰਾਂਗੇ ਬਈ। ਹਾਂ ਬਈ, ਕਰ ਦਾਂਗੇ
8 ਕਿਲੋ ਦੁੱਧ ਆ, ਕਿਸੇ ਗਰੀਬ ਬੰਦੇ ਨੇ ਟਾਈਮ ਸਾਰਨਾ, ਡੰਗ ਸਾਰ ਦੂ। ਤਿਲ ਅਗਲੇ ਥਣ ਤੋਂ, ਕਬੈਣੀ ਵਾਲੇ ਤੋਂ ਇੱਧਰਲੇ ਬੰਨੇ। ਤੇ ਬਾਕੀ ਆਉਂਦੀ ਆ ਧਾਰ ਕੋਈ ਕੋਈ, ਪਰ ਉਦਾਂ ਤੁਸੀਂ ਤਿਲ ਮੰਨ ਕੇ ਲੈ ਜਿਓ।
ਬਈ ਯਾਰ। ਆਪਣੇ ਕੋਲ ਇਹਦੀ ਸੇਵਾ ਨਹੀਂ ਹੋ ਰਹੀ ਗਾ ਸੂਈਆਂ ਗਾਵਾਂ ਦੀ
ਜਿੱਦਾਂ ਇਹ ਥਣ ਨੇ, ਇਹਨਾਂ ਦੀ ਚਵਾਈ ਸੋਹਣੀ ਆ ਨਾ,
ਬਈ, ਪੂਰੀ ਫੋਕੀ ਚਵਾਈ ਆ, ਦੇਖਾ ਐਂ ਬਹਿ ਜਾ।
ਚਵਾਈ ਦੀ ਪੂਰੀ ਫੋਕੀ ਆ ਗਈ ਇਹਨਾਂ ਦੀ।
ਆ ਤਾਂ ਚੱਲਦਾ ਹੈ।
ਚੱਲਦਾ ਬਾਈ, ਆ ਦੇਖ।
ਦਿਖਾ ਮਾਰ ਕੇ ਧਾਰ ਦੁਬਾਰੇ, ਤਸੱਲੀ ਕਰਾ ਯਾਰ, ਪੈਸੇ ਲਾਉਣੇ ਆ 14,500 ਰੁਪਿਆ ਰਾਜੂ।
ਲੈ ਬਾਈ ਲੈ।
ਠੀਕ ਹੈ ਗੱਲ, ਨਹੀਂ ਆਉਂਦਾ ਆਉਂਦਾ ਪੂਰਾ। ਠੀਕ ਆ, ਠੀਕ ਆ, ਓਕੇ ਆ।
ਧਰਤੀ ਪਾੜ ਦੂ ਬਾਈ।
ਇਹ ਬਾਈ ਕਹਿੰਦਾ ਦੇ ਦਾਂਗੇ 14,000 ਤੇ 500 ਦੀ, 8 ਕਿਲੋ ਦੁੱਧ ਹੈ। ਬੋਲ ਪੂਰੇ ਦੀ?
14 ਦੀ ਦੇ ਦਾਂਗੇ ਬਾਈ ਯਾਰ ਚੱਕਾ। ਹਾਂ।
ਪੂਰੇ 14 ਦੀ ਇਹ ਦੇ ਦਾਂਗੇ। ਬੋਲ ਰਾਜੂ ਨੰਬਰ ਤੇਰਾ।
79739 92814 ਜੀ।
ਹਾਂਜੀ, 79739 92814। ਪਸ਼ੂ ਤਕਰੀਬਨ ਤੁਹਾਨੂੰ ਦਿਖਾਤੇ ਪੰਜ, ਹਨਾ?
5 ਜੀ।
ਪੰਜਾਂ ਚੋਂ ਦੋ ਤਾਜ਼ੀਆਂ ਸੂਈਆਂ, ਇੱਕ ਤੋਕੜ ਤਾਜ਼ੀਆਂ ਵਰਗੀ ਤੇ ਇੱਕ ਚਾਰ ਦੰਦ ਬਰਾਬਰ ਕਰ ਗਈ, ਫੁੱਲ ਵੱਡੀ ਗੱਬਣ ਵੱਛੀ, ਚੰਗੇ ਦੁੱਧ ਦੀ ਮਾਲਕ ਬਣੂਗੀ ਅੱਗੇ ਜਾ ਕੇ। ਬਾਕੀ ਜਿਹੜੀ ਵੀ ਵੱਛੀ ਤੁਹਾਨੂੰ ਸਮਝ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।